ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੁੜੀਓ, ਅੱਜ ਜਿਹੜਾ ਆਪਾਂ ਤੁਹਾਡੀ ਖਾਤਰ ਇਹ ਟਿਪਸ ਲੈ ਕੇ ਆਏ ਜੀ, ਇਹ ਰੰਗ ਗੋਰੇ ਵਾਸਤੇ ਹੈ। ਅੱਜ ਕੱਲ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ, ਆਪਾਂ ਨੂੰ ਕਿਤੇ ਨਾ ਕਿਤੇ ਜਾਣਾ ਪੈ ਜਾਂਦਾ। ਜਦੋਂ ਕਿਤੇ ਜਾਣਾ ਹੋਵੇ, ਇਹਨੂੰ ਮੌਕੇ ਤੇ ਬਣਾਓ ਤੇ ਵਰਤੋ, ਠੀਕ ਹੈ ਜੀ। ਆਪਾਂ ਇਹਨੂੰ ਕਿਵੇਂ ਤਿਆਰ ਕਰਨਾ ਉਹ ਮੈਂ ਤੁਹਾਨੂੰ ਸਾਰਾ ਕੁਝ ਦੱਸੂੰਗੀ, ਆਪਣੀ ਵੀਡੀਓ ਦੇ ਨਾਲ ਬਣੀਆਂ ਰਿਹਾ ਕਰੋ ਤੁਸੀਂ। ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ, ਵਧੀਆ ਵਧੀਆ ਮਿੱਠੇ ਮਿੱਠੇ ਕਮੈਂਟ ਕਰਿਆ ਕਰੋ, ਲਾਈਕ ਤੇ ਸ਼ੇਅਰ ਕਰਿਆ ਕਰੋ ਜੀ ਅੱਗੇ ਵੱਧ ਤੋਂ ਵੱਧ। ਆਪਾਂ ਇਹਦੀ ਖਾਤਰ ਕੀ ਕਰਨਾ ਬੇਟਾ, ਆਪਾਂ ਲੈ ਲਿਆ ਜੀ ਤਵਾ, ਠੀਕ ਹੈ। ਇਹਨੂੰ ਤਵੇ ਦੇ ਉੱਤੇ ਆਪਾਂ ਤਿਆਰ ਕਰਨਾ ਹੈਗਾ ਤੇ ਤਵੇ ਨੂੰ ਆਪਾਂ ਰੱਖ ਲਿਆ ਜੀ ਸਿਲੰਡਰ ਗੈਸ ਚਲਾ ਕੇ, ਤੇ ਇਹਨੂੰ ਉੱਪਰ ਰੱਖ ਦਿਓ ਤੇ ਤਵੇ ਨੂੰ ਆਪਾਂ ਗਰਮ ਕਰਨਾ ਰੱਖ ਦਿਓ ਜੀ। ਜ਼ਿਆਦਾ ਗਰਮ ਨਹੀਂ ਕਰਨਾ ਹੈਗਾ ਤਵਾ, ਤਵਾ ਆਪਾਂ ਨਾਰਮਲ ਗਰਮ ਰੱਖਣਾ ਹੈਗਾ। ਤੇ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਪਾਈਆਂ ਨੇ, ਨਾਰਮਲ ਚੀਜ਼ਾਂ ਨੇ ਜਿਹੜੀਆਂ ਆਪਣੇ ਘਰੇ ਹੁੰਦੀਆਂ ਨੇ, ਤੁਸੀਂ ਚੈੱਕ ਕਰਦੇ ਰਹੋ। ਜ਼ਿਆਦਾ ਗਰਮ ਨਹੀਂ ਕਰਨਾ ਤਵਾ, ਬਿਲਕੁਲ ਹੀ ਸਿਮ ਜੀ ਅੱਗ ਕਰਕੇ ਰੱਖ ਦਿਓ, ਜਾਂ ਇੱਕ ਵਾਰੀ ਗਰਮ ਕਰਕੇ ਤੇ ਤੁਸੀਂ ਫਿਰ ਇਹਦਾ ਗੈਸ ਬੰਦ ਕਰ ਦਿਓ, ਇਹਨੂੰ ਤੁਸੀਂ ਉਵੇਂ ਰੱਖ ਲਓ, ਠੀਕ ਹੈ ਜੀ। ਚੈੱਕ ਕਰ ਲਓ, ਆਹ ਦੇਖੋ ਥੋੜਾ ਥੋੜਾ ਗਰਮ ਹੋ ਗਿਆ, ਹੱਥ ਲੱਗਦਾ ਉੱਤੇ ਸੇਕ ਲੱਗਦਾ ਹੈਗਾ, ਗਰਮ ਹੋ ਗਿਆ ਤਵਾ ਆਪਣਾ। ਹੁਣ ਆਪਾਂ ਨੇ ਕੀ ਕਰਨਾ ਜੀ, ਇੱਕ ਚਮਚਾ ਹਲਦੀ ਦਾ ਲੈਣਾ ਹੈਗਾ, ਠੀਕ ਹੈ। ਇੱਕ ਚਮਚਾ ਤੁਸੀਂ ਹਲਦੀ ਦਾ ਲੈ ਲਓ, ਇਹਦੇ ਉੱਤੇ ਤਵੇ ਤੇ ਹਲਦੀ ਪਾ ਦਿਓ। ਜ਼ਿਆਦਾ ਗਰਮ ਦੇ ਉੱਤੇ ਤਾਂ ਇਹ ਮੱਚ ਜਾਂਦੀ ਹੁੰਦੀ ਆ, ਆਪਾਂ ਹੁਣ ਨਾਰਮਲ ਗਰਮ ਕੀਤਾ, ਥੋੜੀ ਥੋੜੀ ਹਲਕੀ ਜਿਹੀ ਇਹਦੀ ਨਮੀ ਖਤਮ ਹੋਊਗੀ, ਠੀਕ ਹੈ। ਜਦੋਂ ਇਹਦੀ ਨਮੀ ਖਤਮ ਹੋ ਗਈ, ਜਾਣੀ ਕਿ ਇਹਨੇ ਵਧੀਆ ਸੁੱਕੀ ਜੀ ਹੋ ਜਾਣਾ ਹੈਗਾ ਤੇ ਵਧੀਆ ਹੋ ਜੂਗੀ, ਤੇ ਥੋੜਾ ਜਿਹਾ ਇਹਦਾ ਕਲਰ ਚੇਂਜ ਹੋ ਜੂਗਾ, ਜ਼ਿਆਦਾ ਨਹੀਂ ਕਰਨਾ, ਕਾਲੀ ਨਹੀਂ ਕਰਨੀ ਹੈਗੀ ਇਹ। ਅੱਗੇ ਇਹਦੇ ਵਿੱਚ ਕੀ ਪਾਉਣਾ ਉਹ ਵੀ ਆਪਾਂ ਤੁਹਾਨੂੰ ਦੱਸਦੇ ਆਂ, ਤੁਸੀਂ ਵੀਡੀਓ ਨੂੰ ਦੇਖੀ ਚੱਲੋ, ਐਂਡ ਤੱਕ ਵੀਡੀਓ ਦੇਖਿਆ ਕਰੋ ਤਾਂ ਕਿ ਤੁਹਾਨੂੰ ਸਾਰੀ ਚੀਜ਼ ਸਮਝ ਆ ਸਕੇ, ਬਾਅਦ ਚ ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਸੇਵ ਕਰਕੇ ਰੱਖ ਲਿਆ ਕਰੋ ਵੀਡੀਓ ਨੂੰ, ਜਾਂ ਤੁਸੀਂ WhatsApp ਤੇ ਜਾਂ ਕਿਸੇ ਨੰਬਰ ਤੇ ਭੇਜ ਦਿਆ ਕਰੋ ਤਾਂ ਕਿ ਇਹ ਤੁਹਾਨੂੰ ਬਾਅਦ ਚ ਭਾਲਣੀ ਔਖੀ ਨਾ ਹੋਵੇ, ਹਨਾ। ਤੇ ਬਾਕੀ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੁੰਦੀ ਹੈ, ਤੁਸੀਂ ਲਾਈਕ ਕਰਿਆ ਕਰੋ, ਅਗਰ ਚੰਗੀ ਨਹੀਂ ਲੱਗਦੀ ਤਾਂ ਬੇਟਾ ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ। ਮੇਰਾ ਪੇਜ ਫੋਲੋ ਕਰਕੇ ਰੱਖੋ health herbal 213, health herbal 213 ਹੀ ਮੇਰਾ YouTube channel ਹੈ, ਉਹਨੂੰ ਤੁਸੀਂ ਸਬਸਕ੍ਰਾਈਬ ਕਰਕੇ ਰੱਖੋ ਤੇ ਤਾਂ ਕਿ ਤੁਹਾਨੂੰ ਇਹ ਵੀਡੀਓ ਮਿਲਦੀਆਂ ਰਹਿਣ, ਠੀਕ ਹੈ ਜੀ। ਆਪਾਂ ਇਹਨੂੰ ਥੋੜਾ ਜਿਹਾ ਇਹਦਾ ਕਲਰ ਚੇਂਜ ਕਰ ਲਿਆ। ਆਪਾਂ ਹੁਣ ਚੱਕੀ ਆ ਬਾਟੀ ਤੇ ਬਾਟੀ ਦੇ ਵਿੱਚ ਕੱਢ ਲਾਂਗੇ ਸਾਰਾ ਕੁਝ ਇਹਦਾ, ਜੋ ਵੀ ਇਹਦਾ ਸਮਾਨ ਹੈਗਾ ਆਪਾਂ ਬਾਟੀ ਦੇ ਵਿੱਚ ਕੱਢ ਲੈਣਾ। ਜਿਹੜੀ ਆਪਾਂ ਹਲਦੀ ਇਹ ਭੁੰਨੀ ਆ ਥੋੜੀ ਜੀ, ਹਨਾ, ਇਹਨੂੰ ਸੇਕ ਲਵਾਇਆ। ਹੁਣ ਅੱਗੇ ਆਪਾਂ ਇਹਦੇ ਵਿੱਚ ਕੀ ਪਾਉਣਾ ਮੈਂ ਉਹ ਵੀ ਤੁਹਾਨੂੰ ਦੱਸਦੀ ਆ, ਤੇ ਤੁਸੀਂ ਆਪਣੇ ਇਹ ਦੇਖਦੇ ਰਿਹਾ ਕਰੋ ਤੇ ਇਹ ਆਪਦੇ ਦਿਮਾਗ 'ਚ ਬਿਠਾ ਲਿਆ ਕਰੋ। ਇਹ ਜਦੋਂ ਕਿਤੇ ਆਪਾਂ ਜਾਣਾ ਹੈਗਾ, ਕਿਸੇ ਪ੍ਰੋਗਰਾਮ 'ਚ ਜਾਣਾ, ਕਿਸੇ ਫੰਕਸ਼ਨ 'ਚ ਜਾਣਾ, ਮੌਕੇ ਤੇ ਤਿਆਰ ਕਰ ਲਓ ਤੁਸੀਂ ਤੇ ਇਹਨੂੰ ਲਾਉਣਾ ਸਟਾਰਟ ਕਰ ਦਿਓ ਜੀ। ਪਹਿਲਾਂ ਲਾ ਲਓ, ਸਵੇਰ ਵੇਲੇ ਲਾ ਲਓ, ਉਸ ਤੋਂ ਬਾਅਦ ਕੰਮ ਧੰਦਾ ਕਰੀ ਜਾਓ, ਨਹੀਂ ਉਸ ਤੋਂ ਬਾਅਦ ਖਰਾਬ ਹੁੰਦਾ ਛੇਤੀ ਇਹ। ਆ ਇੱਕ ਇੱਕ ਚਮਚਾ ਲੈ ਲਿਆ ਜੀ ਆਪਾਂ ਕੌਫੀ ਦਾ। ਕੌਫੀ ਜੇ ਵੱਧ ਵੀ ਪੈ ਜੇ ਕੋਈ ਦਿੱਕਤ ਵਾਲੀ ਗੱਲ ਨਹੀਂ, ਹਲਦੀ ਭਾਵੇਂ ਤੁਸੀਂ ਘੱਟ ਕਰ ਸਕਦੇ ਹੋ, ਕੌਫੀ ਵੱਧ ਪੈ ਜੇ ਕੋਈ ਦਿੱਕਤ ਨਹੀਂ, ਕੌਫੀ ਵੀ ਰੰਗ ਗੋਰੇ ਵਾਸਤੇ ਬਹੁਤ ਜ਼ਿਆਦਾ ਕੰਮ ਕਰਦੀ ਹੈਗੀ ਹੈ।
ਹੁਣ ਆਪਾਂ ਕੀ ਲਿਆ ਜੀ ਇਹਦੇ ਵਾਸਤੇ ਸਪੈਸ਼ਲ ਚੀਜ਼ ਹੈ ਜਿਹੜੀ ਦੁੱਧ, ਠੀਕ ਹੈ। ਦੁੱਧ ਆਪਾਂ ਇਹਦੇ 'ਚ ਆਪਦੇ ਹਿਸਾਬ ਦੇ ਨਾਲ ਪਾਉਣਾ, ਇੰਨਾ ਕੁ ਪਾਉਣਾ ਵੀ ਇਹ ਵਧੀਆ ਪਤਲਾ ਜਾਣੀ ਕਿ ਲਿਕੁਇਡ ਬਣ ਜੇ, ਜਾਣੀ ਕਿ ਪੇਸਟ ਜਿਹਾ ਬਣ ਜੇ ਵਧੀਆ, ਜ਼ਿਆਦਾ ਸੰਘਣਾ ਨਹੀਂ ਰੱਖਣਾ। ਜ਼ਿਆਦਾ ਸੰਘਣਾ ਰੱਖੇ ਤਾਂ ਲੱਗੇ ਤੁਹਾਨੂੰ ਤਾਂ ਦੁੱਧ ਤੁਸੀਂ ਹੋਰ ਪਾ ਸਕਦੇ ਹੋ, ਠੀਕ ਹੈ ਜੀ। ਥੋੜ੍ਹਾ ਜਿਹਾ ਦੁੱਧ ਹੋਰ ਪਾ ਲਓ। ਆਪਾਂ ਕੌਫੀ ਵੀ ਖੋਰਨੀ ਹੈ ਇਹਦੇ ਵਿੱਚ ਚੰਗੀ ਤਰ੍ਹਾਂ। ਇਹ ਕੌਫੀ ਤਾਂ ਹੌਲੀ ਖੁਰਦੀ ਹੈ ਕਿਉਂਕਿ ਮੈਂ ਨਾ ਇਹਦੇ ਬੀਜ ਲਿਆ ਕੇ ਤੇ ਫੇਰ ਤਿਆਰ ਕਰਦੀ ਹੁੰਦੀ ਹਾਂ, ਕੌਫੀ ਰਗੜਦੀ ਹਾਂ। ਜਿਹੜਾ ਪਾਊਡਰ ਹੁੰਦਾ ਉਹਦਾ ਤਾਂ ਇੰਨਾ ਦਿੱਕਤ ਨਹੀਂ ਹੁੰਦੀ ਹੈਗੀ ਪਾਊਡਰ ਵਾਲੇ ਦੀ, ਤਾਂ ਪਾਊਡਰ ਤਾਂ ਛੇਤੀ ਖੁਰ ਜਾਂਦਾ ਹੁੰਦਾ, ਜਿਹੜੇ ਇਹਦੇ ਬੀਜ ਹੁੰਦੇ ਆ ਇਹ ਥੋੜ੍ਹੇ ਜਿਹੇ ਔਖੇ ਖੁਰਦੇ ਹੁੰਦੇ ਨੇ, ਠੀਕ ਹੈ ਜੀ। ਆਹ ਵਧੀਆ ਬਣ ਗਏ ਹੁਣ ਇਹ, ਤੇ ਜੇ ਮਾੜੇ ਮੋਟੇ ਰਹਿ ਵੀ ਜਾਣਗੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਇਹ ਸਕਰਬ ਦਾ ਕੰਮ ਕਰਦੇ ਨੇ। ਤੇ ਆਹ ਦੇਖੋ ਤੁਸੀਂ, ਇਹ ਵਧੀਆ ਇਹ ਹੁਣ ਬਣ ਗਿਆ ਪੇਸਟ। ਹੁਣ ਆਪਾਂ ਇਹਦੇ ਵਿੱਚ ਕੀ ਮਿਲਾਉਣਾ ਹੈਗਾ ਉਹ ਮੈਂ ਤੁਹਾਨੂੰ ਦਿਖਾਉਣੀ ਹੈ। ਆਪਾਂ ਲੈ ਲਿਆ ਜੀ ਸ਼ਹਿਦ, ਠੀਕ ਹੈ ਜੀ। ਸ਼ਹਿਦ ਲੈ ਲਓ ਤੁਸੀਂ, ਵਧੀਆ ਸ਼ਹਿਦ ਲੈ ਲਓ ਤੁਸੀਂ। ਇਹਨੂੰ ਸ਼ਹਿਦ ਨੂੰ ਆਪਾਂ ਇਹਦੇ ਵਿੱਚ ਮਿਲਾਉਣਾ ਜੀ। ਸ਼ਹਿਦ ਕੀ ਕਰਦਾ, ਆਪਣੇ ਮਤਲਬ ਕਿ ਸਕਿਨ ਦੇ ਉੱਤੇ ਸ਼ਾਈਨਿੰਗ ਲੈ ਕੇ ਆਉਂਦਾ ਪੂਰੀ, ਇਹਨੇ ਪੂਰੀ ਸ਼ਾਈਨਿੰਗ ਲੈ ਕੇ ਆਉਣੀ ਹੈ। ਇਹ ਆਪਾਂ ਵਾਲਾਂ ਤੇ ਵੀ ਲਾਉਂਦੇ ਆ ਤਾਂ ਵੀ ਇਹਨੇ ਪੂਰੀ ਸ਼ਾਈਨਿੰਗ ਵਾਲਾਂ ਨੂੰ ਚਮਕਾ ਦਿੰਦਾ ਜੀ ਇਹ। ਤੇ ਬਾਕੀ ਅਗਰ ਤੁਸੀਂ ਇਹਨੂੰ ਪਾਣੀ ਦੇ ਵਿੱਚ ਪਾ ਕੇ ਇੱਕ ਚਮਚ ਰੋਜ਼ ਪੀਂਦੇ ਹੋ ਤਾਂ ਵੀ ਇਹਨੇ ਮੋਟਾਪਾ ਵੀ ਸਹੀ ਕਰ ਦੇਣਾ ਜੀ, ਤੇ ਇਹਨੇ ਗਲੋ ਅੰਦਰੋਂ ਸਕਿਨ ਦਾ ਗਲੋ ਵੀ ਲੈ ਕੇ ਆਉਣਾ ਹੈਗਾ। ਸ਼ਹਿਦ ਬਹੁਤ ਗੁਣਾਕਾਰੀ ਹੁੰਦਾ, ਅੱਗੇ ਰਿਸ਼ੀ ਮੁਨੀ ਸ਼ਹਿਦ ਬਹੁਤ ਮਤਲਬ ਵਰਤਦੇ ਸੀ। ਸ਼ਹਿਦ ਹਰੇਕ ਦਵਾਈ ਦੇ ਵਿੱਚ ਵੀ, ਕਈ ਦਵਾਈਆਂ ਇਹੋ ਜਿਹੀਆਂ ਜਿਨ੍ਹਾਂ ਨੂੰ ਆਪਾਂ ਤਿਆਰ ਕਰਦੇ ਉਦੋਂ ਸ਼ਹਿਦ ਦਾ ਇਸਤੇਮਾਲ ਕੀਤਾ ਜਾਂਦਾ ਹੈਗਾ, ਠੀਕ ਹੈ ਜੀ। ਆਪਾਂ ਇਹਦੇ ਵਿੱਚ ਮਿਲਾ ਲਿਆ ਤੇ ਆਪਾਂ ਇਹਦਾ ਬਣਾ ਲਿਆ ਜੀ ਲੇਪ, ਠੀਕ ਹੈ। ਵਧੀਆ ਮਤਲਬ ਕਿ ਪੇਸਟ ਜਿਹਾ ਬਣਾ ਲਿਆ ਪਤਲਾ ਜਿਹਾ ਥੋੜ੍ਹਾ ਜਿਹਾ, ਤੇ ਇਹੋ ਜਿਹਾ ਬਣਾ ਕੇ ਕੁੜੀਓ ਤੁਸੀਂ ਲਾ ਸਕਦੇ ਹੋ। ਅਗਰ ਤੁਸੀਂ ਚਿਹਰੇ ਤੇ ਲਾਓ ਨਾ ਤਾਂ ਤੁਸੀਂ ਉਹ ਰਾਤ ਨੂੰ ਲਾਉਣਾ ਹੈਗਾ, ਰਾਤ ਨੂੰ ਲਾਓ, ਰਾਤ ਨੂੰ ਥੋੜ੍ਹਾ ਜਿਹਾ ਲਾ ਕੇ, ਜ਼ਿਆਦਾ ਨਹੀਂ ਵੀ ਆਪਾਂ ਜ਼ਿਆਦਾ ਚਮਚੇ ਭਰ ਕੇ ਚਿਹਰੇ ਤੇ ਲਾ ਲੈਣਾ, ਥੋੜ੍ਹਾ ਜਿਹਾ ਹੱਥ ਤੇ ਰੱਖ ਕੇ ਨਾ ਤੇ ਇਹਦੀ ਮਸਾਜ ਤੁਸੀਂ ਫੇਸ ਤੇ ਕਰ ਸਕਦੇ ਹੋ। ਤੇ ਰਾਤ ਨੂੰ ਲਾਓ, ਜਿਹੜਾ ਕਿ ਸਵੇਰ ਨੂੰ ਤੁਹਾਡੇ ਇਹ ਜ਼ਿਆਦਾ ਪੀਲਾਪਨ ਨਾ ਰਵੇ, ਠੀਕ ਹੈ। ਹੱਥਾਂ ਤੇ ਜਿਵੇਂ ਤੁਸੀਂ ਕੰਮ ਸਵੇਰੇ ਉੱਠ ਕੇ ਲਾ ਲਓ, ਜਦੋਂ ਕਿਤੇ ਜਾਣਾ, ਉਸ ਤੋਂ ਬਾਅਦ ਕੰਮ ਧੰਦਾ ਕਰਦੇ ਹੋ, ਉਸ ਤੋਂ ਬਾਅਦ ਜੇ ਮਾੜੀ ਮੋਟੀ ਕੋਈ ਪੀਲਕ ਹੋਵੇ ਤਾਂ ਉਹ ਲਹਿ ਜਾਂਦੀ ਹੁੰਦੀ ਹੈ। ਮੈਂ ਤਾਂ ਜੇ ਕਿਤੇ ਲਾਉਣਾ ਪੈ ਜੇ ਨਾ ਮੁੜ ਕੇ ਹੱਥਾਂ ਹੁੱਥਾਂ ਤੇ ਕਿਤੇ ਲਾਉਣਾ ਪੈ ਜੇ ਤਾਂ ਨਹਾਉਣ ਤੋਂ ਪਹਿਲਾਂ ਇਹ ਲਾ ਲਈਦਾ 2-3 ਘੰਟੇ, ਤੇ ਉਸ ਤੋਂ ਬਾਅਦ ਜਦੋਂ ਕਿਤੇ ਜਾਣਾ ਹੋਵੇ ਤਾਂ ਇਹਨੂੰ ਇਸ ਤਰ੍ਹਾਂ ਇਸਤੇਮਾਲ ਕਰ ਸਕਦੇ ਹਾਂ ਜੀ ਆਪਾਂ। ਤੇ ਆਹ ਦੇਖੋ ਤੁਸੀਂ ਇਹਨੂੰ ਚੰਗੀ ਤਰ੍ਹਾਂ ਰਗੜ ਲਓ, ਕਾਲਸ ਲਹਿ ਜੂਗੀ ਤੁਹਾਡੀ ਸਾਰੀ। ਆਪਾਂ ਜਿਵੇਂ ਹੱਥ ਰਗੜ ਕੇ ਮਲ ਕੇ ਧੋਨੇ ਆ, ਉਸ ਤਰ੍ਹਾਂ ਤੁਸੀਂ ਹੱਥ ਤੋਂ ਇਹਨਾਂ ਨੂੰ ਮਤਲਬ ਰਗੜੋ ਤੁਸੀਂ ਚੰਗੀ ਤਰ੍ਹਾਂ ਪੂਰੇ ਜ਼ੋਰ ਨਾਲ, ਇਹ ਲਹਿ ਜੂਗੀ ਕਾਲਸ, ਜੋ ਵੀ ਆਪਣੇ ਕਾਲਾਪਨ ਹੁੰਦਾ ਹੈਗਾ ਨਾ ਉਹ ਲਹਿ ਜਾਂਦਾ। ਧੁੱਪ ਨਾਲ ਹੋ ਜਾਂਦਾ ਜੀ ਇਹ, ਧੁੱਪ ਨਾਲ ਸਨਬਰਨ ਹੋ ਜਾਂਦਾ, ਧੁੱਪ ਸਾੜ ਦਿੰਦੀ ਹੈ ਸਕਿਨ ਨੂੰ, ਠੀਕ ਹੈ। ਹੁਣ ਅੱਗੇ ਗਰਮੀ ਆਉਂਦੀ ਜਾਂਦੀ ਹੈ, ਤੁਸੀਂ ਇਸ ਚੀਜ਼ ਦਾ ਧਿਆਨ ਰੱਖਿਓ। ਆਹ ਤੁਸੀਂ ਲਾ ਸਕਦੇ ਹੋ, ਨਹੀਂ ਵੀ ਕਿਤੇ ਜਾਣਾ ਵੈਸੇ ਵੀ ਤੁਸੀਂ ਵਰਤ ਸਕਦੇ ਹੋ, ਕਿਹੜਾ ਕੋਈ ਜ਼ਰੂਰੀ ਹੁੰਦਾ ਵੀ ਆਪਾਂ ਕਿਤੇ ਜਾਣਾ ਤਾਂ ਫੇਰ ਹੀ ਵਰਤਣਾ ਹੈਗਾ, ਹਨਾ। ਆਹ ਦੇਖੋ ਤੁਸੀਂ ਭਾਈ, ਤੁਹਾਡੀ ਆਂਟੀ ਨੇ ਆਖਿਆ ਮੈਂ ਵੀ ਗੋਰੀ ਹੋ ਜਾ, ਚੱਲ ਮੈਂ ਵੀ ਆਹ ਤੁਹਾਨੂੰ ਦੱਸਦੀ ਦੱਸਦੀ ਮੈਂ ਹੋ ਜਾਂਦੀ ਹੈਗੀ ਆ, ਕਿਉਂਕਿ ਮੈਂ ਜਦੋਂ ਤੁਹਾਨੂੰ ਦਿਖਾਉਣੀ ਆ ਨਾ ਇਹ ਬਣਾ ਕੇ, ਉਦੋਂ ਫਿਰ ਮੈਂ ਵੀ ਇਸਤੇਮਾਲ ਕਰ ਲੈਂਦੀ ਹੁੰਦੀ ਆ, ਹਨਾ।
ਆਹ ਦੇਖੋ ਤੁਸੀਂ, ਹੁਣ ਮੈਂ ਤੁਹਾਨੂੰ ਨਾ ਹੱਥ ਮੇਰੇ ਧੋ ਕੇ ਦਿਖਾਉਂਗੀ ਵੀ ਇਹ ਕਿਵੇਂ ਲੱਗਦੇ ਆ। ਆਹ ਦੇਖੋ ਤੁਸੀਂ, ਸਾਫ਼ ਕੀਤੇ ਬਾਅਦ ਇਹਨਾਂ ਦਾ ਕਿੰਨਾ ਫਰਕ ਪੈ ਗਿਆ ਹੱਥਾਂ ਦਾ ਧੋਤੇ ਬਾਅਦ, ਹਨਾ। ਹੁਣ ਤੁਸੀਂ ਆਏਂ ਨਾ ਕਹਿ ਦਿਓ ਵੀ ਆਂਟੀ ਤਾਂ ਹਲਦੀ ਦਾ ਪੀਲਾਪਨ ਚੜ੍ਹ ਗਿਆ। ਹਲਦੀ ਤਾਂ ਚਲੋ ਹਲਦੀ ਤਾਂ ਆਪਦੀ ਥਾਂ ਤੇ ਰਹਿ ਗਈ, ਇਹ ਤਾਂ ਪੀਲਾਪਨ ਤਾਂ ਇਹਦਾ ਲਹਿ ਜਾਂਦਾ ਹੁੰਦਾ ਜਦੋਂ ਆਪਾਂ ਕੰਮ ਧੰਦਾ ਕਰਦੀਆਂ, ਆਪਾਂ ਨੂੰ ਰਸੋਈ 'ਚ ਬੁੜੀਆਂ ਨੂੰ ਕੰਮ ਪਏ ਹੀ ਰਹਿੰਦੇ ਹੈਗੇ ਨੇ, ਹਨਾ, ਉਦੋਂ ਲਹਿ ਜਾਂਦਾ ਹੁੰਦਾ। ਤੇ ਆਹ ਦੇਖੋ ਤੁਸੀਂ, ਆਪਾਂ ਪਾ ਲੈਣੇ ਹੁਣ ਆਪਣੀਆਂ ਮੁੰਦਰੀਆਂ। ਤੇ ਭਾਈ ਹੁਣ ਆਪਾਂ ਤੁਸੀਂ ਮੈਨੂੰ ਦੱਸੋ ਵੀ ਤੁਹਾਨੂੰ ਇਹ ਕਿਵੇਂ ਲੱਗੀ ਮੇਰੀ ਵੀਡੀਓ ਤੇ ਮੇਰੇ ਹੱਥ ਤੁਹਾਨੂੰ ਕਿਵੇਂ ਲੱਗੇ। ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਬੇਟਾ ਲਾਈਕ ਕਮੈਂਟ ਮਿੱਠੇ ਮਿੱਠੇ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਠੀਕ ਹੈ ਜੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।